ਗਰਚਰਨ ਹੋਰ ਬਹੁਤ ਸਾਰੇ ਸਤਿਕਾਰਯੋਗ ਸੱਜਣ ਬਲਵੇੜੇ ਨਵੇਂ ਗੋਂ ਤੋਂ ਸਰਪੰਚ ਸਾਹਿਬ ਸਾਡੇ ਐਸ ਡੀ ਐਮ ਸਾਹਿਬ ਸਾਡੇ ਤਹਿਸੀਲਦਾਰ ਸਾਹਿਬ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਵਾਂ ਸਿੰਘ ਜੀ ਮਾਨ ਨੇ ਪੰਜਾਬ ਦੇ ਜੋ ਆਫਤ ਜੋ ਹੜਾਕਾਰ ਨੁਕਸਾਨ ਹੋਇਆ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਸੀ ਕਿ ਦੀਵਾਲੀ ਤੋਂ ਪਹਿਲਾਂ ਅਸੀਂ ਤੁਹਾਡੇ ਜਿਹੜਾ ਮੁਆਵਜ਼ੇ ਦੀ ਰਾਸ਼ੀ ਹੈ ਉਹ ਤੁਹਾਨੂੰ ਦਵਾਂਗੇ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਜਿਹੜੀ ਐਸਕੀ ਐਤਕੀ ਵਾਰੀ ਆਈ ਹੈ ਉਹ ਮੈਨੂੰ ਲੱਗਦਾ ਪਿਛਲੇ ਲੰਬੇ ਸਮੇਂ ਤੋਂ ਪਿਛਲੇ 2-3 ਦਹਹਾਕਿਆਂ ਤੋਂ ਬਾਅਦ ਪਹਿਲੀ ਵਾਰੀ ਕੋਈ ਐਡੀ ਵੱਡੀ ਮਾਰ ਪੰਜਾਬ ਤੇ ਪਈ ਹੈ ਪਰ ਪੰਜਾਬ ਦੇ ਲੋਕ ਬੜੇ ਤਾਕੜੇ ਜੋਸ਼ੀਲੇ ਜਿਹੜੇ ਇੰਨੀਆਂ ਸਟਾਂ ਚ ੱਲਣ ਦੇ ਬਾਵਜੂਦ ਵੀ ਉਹਨਾਂ ਨੇ ਐਨੀ ਮੁਸੀਬਤ ਦੇ ਵਿੱਚ ਵੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖਿਆ ਹੋਇਆ ਸੋ ਜਦੋਂ ਵੀ ਕੋਈ ਪੰਜਾਬ ਤੇ ਭੀੜ ਹੋਈਆ ਪਈਆ ਤਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਉਸ ਲੜਾਈ ਨੂੰ ਇਕੱਠੇ ਹੋ ਕੇ ਲੜਿਆ ਉਹ ਅਸੀਂ ਦੇਖਿਆ ਕਿ ਜਿਵੇਂ ਮਾਝੇ ਬੰਨੀ ਅਸੀਂ ਦੇਖ ਰਿਆਂ ਕਿਵੇਂ ਜ਼ਮੀਨਾਂ ਹੜ ਗਈਆਂ ਘਰ ਹੜ ਗਏ ਪਸ਼ੂ ਰੁੜ ਕੇ ਪਾਕਿਸਤਾਨ ਚ ਚਲੇ ਗਏ ਫੇਰ ਵੀ ਲੋਕ ਚੜ੍ਹਦੀ ਕਲਾ ਚ ਨੇ ਪੂਰੀ ਜੋਸ਼ ਨਾਲ ਆਪਦੇ ਖੇਤ ਪਧਰੇ ਕਰਨ ਲੱਗੇ ਹੋਏ ਨੇ ਔਰ ਇਹਦੇ ਵਿੱਚ ਅਸੀਂ ਦੇਖਿਆ ਕਿ ਜਦੋਂ ਕੋਈ ਮਾਰ ਪੈਂਦੀ ਹੈ ਤਾਂ ਉੱਥੇ ਜਿਹੜਾ ਰੇਤ ਇਕੱਠਾ ਹੋ ਜਾਂਦਾ ਸੀ ਤਾਂ ਪਿਛਲੇ ਸਮੇਂ ਦੇ ਵਿੱਚ ਉਹ ਉਹਦੀ ਮਨਜ਼ੂਰੀ ਨਹੀਂ ਮਿਲਦੀ ਸੀ ਸੋ ਮੁੱਖ ਮੰਤਰੀ ਸਾਹਿਬ ਨੇ ਪਹਿਲ ਕਦਮੀ ਕਰਦੇ ਹੋਏ ਕਿ ਜਿਹਦਾ ਖੇਤ ਉਹਦਾ ਰੇਤ ਉਹ ਚਾਕੇ ਰੇਤ ਚਾਕੇ ਵੇਚ ਸਕਦੇ ਨੇ ਜਾਂ ਇਕੱਠਾ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਪਰਪਾਈ ਹੋ ਸਕੇ ਔਰ ਆਪਣੇ ਆ ਪਿੰਡ ਨੇ ਜਿਹੜੇ ਇਹ ਹਾਸ਼ਮਪੁਰ ਮੰਗਟਾਂ ਸਸੀਥੇ ਭਗਵਾਨਪੁਰਾ ਸਸਾ ਗੁਜਰਾ ਤਰਮੇੜੀ ਆਏ ਸਾਲ ਨੁਕਸਾਨ ਇਹਨਾਂ ਪਿੰਡਾਂ ਦੇ ਵਿੱਚ ਹੁੰਦਾ ਹ ਹਾਸ਼ਮਪੁਰ ਮੰਗਟਾਂ ਦੇ ਵਿੱਚ ਤਾਂ ਆਏ ਸਾਲ ਹੀ ਜਿਹੜਾ ਨੁਕਸਾਨ ਹੁੰਦਾ ਪਰ ਪਿਛਲੀ ਵਾਰੀ ਸੁੱਖ ਸ਼ਾਂਤੀ ਰਹਿ ਗਈ ਸੀ ਕਿਉਂਕਿ ਥੋੜਾ ਜਿਹਾ ਬਾਰਿਸ਼ ਵੀ ਘੱਟ ਪਈ ਪਿੱਛੋਂ ਪਾਣੀ ਵੀ ਘੱਟ ਹੋਇਆ ਪਰ ਐਤ ਕੀ ਜਿਹੜਾ ਨੁਕਸਾਨ ਹੋਇਆ ਉਹਦੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਤੀ ਕਿ ਦਿਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਮੁਆਵਜ਼ਾ ਜਿਹੜਾ ਦਵਾਂਗੇ 193 ਲਾਪਾਤਰੀ ਨੇ ਜਿਹੜੇ ਜਿੰਨਾ ਦਾ ਨੁਕਸਾਨ ਹੋਇਆ ਇਹ ਨਹੀਂ ਕਿ ਸਭ ਦਾ ਜਿਹੜੇ ਕੋਈ ਰਹਿ ਗਏ ਉਹਨਾਂ ਨੂੰ ਇਹ ਨਹੀਂ ਵੀ ਛੱਡਿਆ ਜਾਊਗਾ ਕਿਉਂਕਿ ਅੱਜ ਦੇ ਦਿਨ ਸ਼ੁਰੂਆਤ ਹੈ ਜਿਹੜੀ ਪੰਜਾਬ ਦੇ ਵਿੱਚ ਕਰਨੀ ਸੀ ਐਸਡੀਐਮ ਸਾਹਿਬ ਆਏ ਨੇ ਤਹਿਸੀਲਦਾਰ ਸਾਹਿਬ ਆਏ ਨੇ ਔਰ ਮੈਂ ਤੁਹਾਡਾ ਭਰਾ ਹੁਣ ਦੇ ਨਾਤੇ ਤੁਹਾਡੇ ਵਿੱਚ ਆਇਆ ਸੋ ਇਹਦੇ ਵਿੱਚ ਜਿਹੜੇ ਸਸੀ ਬ੍ਰਹਮਣਾ ਦੇ ਨੇ ਪੰਜਾਬ ਪਰਿਵਾਰ ਨੇ ਜਿਹੜੇ ਉਹਨਾਂ ਦਾ ਮੁਆਵਜ਼ਾ ਔਰ ਜਿਹੜਾ ਹਾਸ਼ਮਪੁਰ ਹੈ 43 ਪਰਿਵਾਰ ਨੇ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਦਾ 93 ਨੇ ਟੋਟਲ ਜਿਨ੍ਹਾਂ ਦਾ 53 ਲੱਖ 91444 ਰੁਪਏ ਜਿਹੜਾ ਮੁਆਵਜ਼ਾ ਉਹ ਅਸੀਂ ਹੁਣ ਤੁਹਾਨੂੰ ਦਵਾਂਗੇ ਜਿਹੜੇ ਰਹਿ ਗਏ ਉਹਨਾਂ ਦਾ ਵੀ ਬੜੀ ਜਲਦੀ ਆ ਜਿਹੜਾ ਇਨ ਬਿਟਵੀਨ ਮੈਨੂੰ ਲੱਗਦਾ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ ਜਿਹੜੇ ਕਿਸੇ ਕਾਰਨ ਕਿਨਾਂ ਦੇ ਘਰ ਜਿਹੜੇ ਬਾਰਸ਼ਾਂ ਕਰਕੇ ਟਹਿਗੇ ਉਹਨਾਂ ਨੂੰ ਵੀ ਉਹਦਾ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦੇ ਆ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜੀਵਾਲ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਇਹ ਉਪਰਾਲਾ ਚੱਕਿਆ ਕਿ ਅਸੀਂ ਪੰਜਾਬ ਦੇ ਚਾਹੇ ਕਿਉਂਕਿ ਦਿਵਾਲੀ ਆ ਸਾਡਾ ਸਾਰਿਆਂ ਦਾ ਬਹੁਤ ਵੱਡਾ ਤਿਹਾਰ ਹੈ ਜੇ ਦੀਵਾਲੀ ਦੇ ਵਿੱਚ ਅਸੀਂ ਖੁਸ਼ੀ ਨਾਲ ਮਨਾ ਸਕੀਏ ਤਾਂ ਬਹੁਤ ਅਸੀਂ ਦੇਖਦੇ ਆ ਕਿ ਗੰਬਰਗਾ ਮਾਹੌਲ ਹੁੰਦਾ ਸੋ ਉਸ ਦੀਵਾਲੀ ਨੂੰ ਅਜੇ ਤਾਂ ਅਸੀਂ ਦੇਖਿਆ ਕਿ ਫਸਲ ਵੱਡੀ ਵੀ ਨਹੀਂ ਗਈ ਉਸ ਤੋਂ ਪਹਿਲਾਂ ਮਾਫ਼ੀ ਜਦ ਦਿੱਤਾ ਸੋ ਇਸ ਕਰਕੇ ਕਿ ਅਸੀਂ ਜਿਹੜੀ ਦੀਵਾਲੀ ਦੇ ਦੀਵੇ ਆ ਜਿਹੜੇ ਉਹ ਵਾ ਸਕੀਏ ਸੋ ਦੁਬਾਰਾ ਫਿਰ ਤੁਹਾਡਾ ਸਾਰਿਆਂ ਦਾ ਤੁਸੀਂ ਇੰਨਾ ਕਸ਼ਟ ਘਟਿਆ ਹੜ੍ਹਾਂ ਦੇ ਵਿੱਚ ਉਹ ਵੀ ਤੁਹਾਨੂੰ ਸਲੂਟ ਬਣਦਾ ਔਰ ਆਪਾਂ ਰਲ ਕੇ ਇਹ ਜਿਹੜੀ ਮੁਸੀਬਤ ਪੰਜਾਬ ਤੇ ਆਈ ਹੈ ਰਲ ਕੇ ਕੱਟਣੀਆਂ ਸੋ ਹੁਣ ਕੱਲੇ ਕੱਲੇ ਦਾ ਜਿਹੜਾ 9 ਐ ਉਹ ਲੈਣਗੇ ਉਹ ਤਰਤੀਬ ਵਾਈ ਜਿਹੜੇ ਆਉਂਦੇ ਰਹੋ ਪਹਿਲਾ ਸਸੀ ਬ੍ਰਾਹਮਣਾ ਕਿਹੜਾ ਵੇ ਜਿਹੜੇ ਰਹੋ ਇਹ ਲਾ ਲਓ ਸੋਹਣ ਲਾਲ ਪਰ ਜਿਹੜੇ ਰਹੋ ਜੀ ਆ ਲੋ ਰੋਸ਼ਨ ਲਾਲ ਜੀ ਕੱਲੇ ਕੱਲੇ ਕਰਤੀ ਸਾਰਾ ਆਏ ਬਾਪ ਜੀ ਤੁਸੀਂ ਦੋ ਜਾਓ ਬਾਪ ਜੀ ਤੇ ਬੈਠ ਜਾ ਪਾਈਓ ਸੋਹਣ ਲਾਲ ساگر شرما نڑے آ ساگر شرما پال جی پال ਸ਼ੀਸ਼ਪਾਲ ਜੀ ਸ਼ੀਸ਼ਪਾਲ ਸ਼ੀਸ਼ਪਾਲ ਜੀ ਰਾਮ ਲਾਲ ਜੀ ਮਰਸਤਾਰਾਮ ਨਰਾਤਾ RAM ਜੀ ਨਰਾਤਾ RAM ਦੇਖਿਓ ਬਹੁਤ ਆਓ ਜੀ ਮਰਾਤਾ RAM ਆਓ ਨਰਾਤਾ RAM ਜੀ ਹਾਸ਼ਮਪੁਰ ਮਾਰਕਟਾਂ ਤੋਂ ਸਸੀ ਬ੍ਰਾਹਮਣ ਤੋਂ ਓਮ ਪ੍ਰਕਾਸ਼ ਸ਼ਰਮਾ ਹਾਂ ਜੀ ਤੁਸੀਂ ਉਹ ਵੀ ਇਹ ਵੀ ਤੁਹਾਡਾ ਹੀ ਆ ਅੱਛਾ ਇਹਦੇ ਬਾਅਦ ਦੋ ਜਾਨੇ ਹੋਗੇ ਹਾਂ ਹਾਸ਼ਮਪੁਰ ਤੋਂ ਗੁਰਮਖ ਸਿੰਘ ਦੁਰਮਕ ਸਿੰਘ ਆਜੋ ਆਜੋ ਚਰਮਲ ਸਿੰਘ ਕਰਮਜੀਤ ਸਿੰਘ ਕਰਮਜੀਤ ਸਿੰਘ ਕਰਮਜੀਤ ਜੀ ਮਰਾਜੋ ਫਗੜਾ ਵਾਲੇ ਬਾਈ ਪਰਮਜੀਤ ਸਿੰਘ ਬਾਪੂ ਪਰਮਜੀਤ ਜੀ ਪਰਮਜੀਤ ਜੀ ਪਰਮਜੀਤ ਮਨਦੀਪ ਸਿੰਘ ਮਨਦੀਪ ਜੀ ਆਪਰੇ ਪਿੱਛੇ ਨੂੰ ਹਜਰਾ ਸਰਪੰਚ ਤੁਹ ਪਕਰਵਾ ਦੋ ਨਾ ਲੋਕਾਂ ਨੂੰ ਮੜ ਜਾ ਰਤਨਗਿਰ ਰਤਨਗਿਰ ਰਤਨ ਜੀ ਰਤਨ ਜੀ ਰਤਨਗਿਰ ਦੇਵਰਾਜ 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 ਭਾਈ ਲੰਘ ਜਿਓ ਪਿੱਛੇ ਦੇਵਰਾਜ ਜਿਹੜੇ ਹੋਗੇ ਨਾ ਪਿੱਛੇ ਚੱਲ ਜਿਓ ਮੇਰੇ ਵੀਰ ਭਰਾ ਰੁਕ ਜਿਓ ਬਾਅਦ ਚ ਇੱਕ ਠੀਕ ਫੋਟੋ ਕਰਵਾ ਦੇ ਉਹ ਬਾਅਦ ਫੋਟੋ ਕਰਾਉਨੇ ਆਪਾਂ ਬਲਜਿੰਦ ਬਲਵਿੰਦਰ ਜੀ ਬਲਵਿੰਦਰ ਸਿੰਘ ਜੀ ਸਾਹਿਬ ਸਿੰਘ ਸਾਹਿਬ ਸਿੰਘ ਹਾਂ ਜੀ ਰਤਨਗਿਰ ਰਤਨਗਿਰ ਹੈ ਕੋਈ ਰਤਨਗਿਰ ਹੈ ਕੋਈ